ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਆ ਮੌਸਮ ਤੁਸੀਂ ਦੇਖ ਰਹੇ ਹੋ, ਇੱਕ ਇਹੋ ਜਿਹਾ ਫਲ ਜਿਹਦੇ ਬਾਰੇ ਅਸੀਂ ਸਾਰੇ ਜਾਣਦੇ ਹਾਂ ਵੀ ਅਮਰੂਦ ਦੇ ਫਲ ਦਾ ਮੌਸਮ ਚੱਲ ਰਿਹਾ ਇਹ, ਕਿਉਂਕਿ ਅਮਰੂਦ ਸਾਡੀ ਸਿਹਤ ਵਾਸਤੇ ਜਿੰਨੇ ਫਾਇਦੇ ਨੇ ਸ਼ਾਇਦ ਸਾਨੂੰ ਨਾ ਪਤਾ ਹੋਵੇ। ਆ ਤੁਸੀਂ ਦੇਖ ਰਹੇ ਹੋ, ਹਰ ਇੱਕ ਸਮੇਂ ਦੇ ਵਿੱਚ ਕੋਈ ਨਾ ਕੋਈ ਜਦੋਂ ਫਲ ਆਉਂਦਾ ਨਾ ਮੌਸਮ ਦੇ ਹਿਸਾਬ ਦੇ ਨਾਲ, ਵੈਸੇ ਫਲ ਆਪਾਂ ਨੂੰ ਉਦੋਂ ਹੀ ਖਾਣਾ ਚਾਹੀਦਾ ਜਦੋਂ ਉਹਦਾ ਮੌਸਮ ਹੁੰਦਾ। ਜਿਹੜਾ ਹੁਣ ਮੌਸਮ ਚੱਲ ਰਿਹਾ ਨਾ, ਇਹ ਅਮਰੂਦਾਂ ਦਾ ਮੌਸਮ ਚੱਲ ਰਿਹਾ ਇਹ, ਪਰ ਇਹਦੇ ਫਾਇਦੇ ਤੁਸੀਂ ਜੇ ਜਾਣੋਗੇ ਹੈਰਾਨ ਹੋ ਜਾਓਗੇ ਤੁਸੀਂ। ਬਹੁਤ ਫਾਇਦੇ ਨੇ ਅਮਰੂਦ ਦੇ ਖਾਣ ਦੇ। ਜੇ ਅਸੀਂ ਇਹਨਾਂ ਫਾਇਦਿਆਂ ਕਰਕੇ ਫਲ ਦੇ ਤੌਰ 'ਤੇ ਜਾਂ ਦਵਾਈ ਦੇ ਤੌਰ 'ਤੇ ਅਸੀਂ ਸਮਝ ਕੇ ਖਾਈਏ ਇਹਨਾਂ ਨੂੰ ਅਸੀਂ। ਪਹਿਲਾ ਫਾਇਦਾ ਇਹਦੇ ਵਿੱਚ ਫਾਈਬਰ ਬਹੁਤ ਹੁੰਦਾ, ਜੋ ਸਾਡੇ ਪੇਟ ਵਾਸਤੇ, ਜਿੰਨੇ ਵੀ ਪੇਟ ਦੇ ਰੋਗ ਨੇ ਨਾ, ਉਹਨਾਂ ਵਾਸਤੇ ਇੰਨਾ ਚੰਗਾ ਇਹ। ਜੇ ਆਪਾਂ ਰੋਜ਼ਾਨਾ ਡੇਲੀ ਇੱਕ ਅਮਰੂਦ ਵੀ ਖਾਂਦੇ ਹਾਂ, ਕਿਉਂਕਿ ਇਹ 'ਚ ਵਿਟਾਮਿਨ ਸੀ ਪਾਇਆ ਜਾਂਦਾ ਹੈ। ਵਿਟਾਮਿਨ ਸੀ ਤੁਸੀਂ ਜਾਣਦੇ ਹੋ ਵੀ ਆਪਣੇ ਲੀਵਰ ਵਾਸਤੇ, ਜਿੰਨਾ ਆਪਣਾ ਪਾਚਨ ਸ਼ਕਤੀ ਹੈ, ਕੋਈ ਭੋਜਨ ਖਾ ਰਹੇ ਹਾਂ, ਹਰੇਕ ਚੀਜ਼ ਨੂੰ ਪਚਾਉਣ ਦੀ ਸ਼ਕਤੀ ਹੈ, ਉਹ ਲੀਵਰ ਦੀ ਹੁੰਦੀ ਹੈ। ਜੇ ਸਾਡਾ ਲੀਵਰ ਮਜ਼ਬੂਤ ਹੈ, ਸਾਡਾ ਸਰੀਰ ਤੰਦਰੁਸਤ ਹੈ। ਲੀਵਰ ਨੂੰ ਤੰਦਰੁਸਤ ਰੱਖਣ ਵਾਸਤੇ ਇੱਕ ਬਹੁਤ ਵਧੀਆ ਇਹ ਫਲ ਹੈ ਸਾਡੇ ਵਾਸਤੇ। ਇਹ 'ਚ ਫਾਈਬਰ ਬਹੁਤ ਪਾਇਆ ਜਾਂਦਾ ਹੈ, ਜੋ ਸਾਡੀ ਕਬਜ਼ ਵਾਸਤੇ, ਜਿਨ੍ਹਾਂ ਨੂੰ ਕਾਫੀ ਲੰਬੇ ਸਮੇਂ ਤੋਂ ਕਬਜ਼ ਰਹਿੰਦੀ ਹੈ, ਪੇਟ ਚੰਗੀ ਤਰ੍ਹਾਂ ਠੀਕ ਨਹੀਂ ਹੁੰਦਾ, ਅਤੇ ਉਹ ਇਹ ਅਮਰੂਦ ਦਾ ਜ਼ਰੂਰ ਸੇਵਨ ਕਰਨ। ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਇਹ ਸ਼ੂਗਰ ਨੂੰ ਵੀ ਕੰਟਰੋਲ ਕਰਦਾ, ਇਹੋ ਜਿਹਾ ਇੱਕ ਫਲ ਹੈ ਇਹ। ਕਈ ਗੁਣ ਨੇ ਇਹਦੇ ਵਿੱਚ। ਅਤੇ ਇੱਕ ਇਹ 'ਚ ਜਿਹੜਾ ਆਇਰਨ ਪਾਇਆ ਜਾਂਦਾ, ਲੋਹਾ ਧਾਤ ਹੈ, ਜਿਹੜਾ ਆਪਣੇ ਸਰੀਰ 'ਚ ਧਾਤਾਂ ਹੁੰਦੀਆਂ ਨੇ ਜਿਹੜੀਆਂ, ਜਿਵੇਂ ਆਪਾਂ ਕੜਾ ਆਪਣੇ ਸਰੀਰ 'ਚ ਪਾਇਆ ਜਾਂਦਾ, ਆਪਾਂ ਨੂੰ ਕੜਾ ਪਾਉਂਦੇ ਹਾਂ ਆਪਾਂ, ਇਹ ਵੀ ਸਾਡੀ ਇੱਕ ਧਾਤ ਹੈ, ਇੱਕ ਲੋਹਾ ਧਾਤ। ਆਇਰਨ ਅਮਰੂਦ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ। ਸਾਡੀ ਆਇਰਨ ਲੋਹੇ ਦੀ ਕਮੀ ਸਾਡਾ ਸਰੀਰ ਹੈ ਜੋ ਇਹ ਅਮਰੂਦ ਕਰਦਾ ਪੂਰੀ। ਸੋ ਇਸ ਕਰਕੇ ਜਿਨ੍ਹਾਂ ਨੂੰ ਖੰਘ ਹੈ, ਪੁਰਾਣੀ ਖਾਂਸੀ ਹੋ, ਆਪਾਂ ਦੇਖਦੇ ਹਾਂ ਵੀ ਪੁਰਾਣੀ ਖਾਂਸੀ ਹੋ ਜਾਂਦੀ ਹੈ, ਠੀਕ ਨਹੀਂ ਆਉਂਦੀ, ਕਈ ਦਵਾਈਆਂ ਲੈਂਦੇ ਨੇ, ਦਵਾਈਆਂ ਲੈ ਲੈ ਕੇ ਥੱਕ ਗਏ ਹੋ ਤੁਸੀਂ, ਫਿਰ ਇਸ ਅਮਰੂਦ ਨੂੰ ਕੀ ਕਰਨਾ ਤੁਸੀਂ, ਭੁੰਨ ਲੈਣਾ ਅੱਗ ਦੇ ਉੱਤੇ ਜਾਂ ਸਵਾਹ ਦੇ ਵਿੱਚ ਜੇ ਭੁੰਨੋਗੇ ਉਹਦੇ ਵਿੱਚ ਬੈਸਟ ਹੈ, ਕਿਉਂਕਿ ਉਹ ਸਾਡੀ ਦੇਸੀ ਅੱਗ ਆ ਗਈ। ਕੋਲਿਆਂ ਦੇ ਵਿੱਚ ਭੁੰਨ ਲਓ ਇਸ ਨੂੰ, ਭੁੰਨ ਕੇ ਅਤੇ ਇਸ ਨੂੰ ਖਾਓ ਤੁਸੀਂ, ਤੁਹਾਡੀ ਖਾਂਸੀ ਹੈ ਜਿਹੜੀ ਉਹ ਵੀ ਠੀਕ ਹੋ ਜਾਣੀ ਆ। ਐਡਾ ਬੈਨੀਫਿਟ ਹੈ ਇਹਦੇ ਵਿੱਚ। ਮੌਸਮੀ ਫਲ ਹੈ ਜਿਹੜਾ, ਮੌਸਮ ਦੇ ਹਿਸਾਬ ਨਾਲ ਫਲ ਹੁੰਦਾ, ਉਹ ਜ਼ਰੂਰ ਖਾਇਆ ਕਰੋ, ਕਿਉਂਕਿ ਇਹ ਸਾਡਾ ਹੁਣ ਮੌਸਮ ਚੱਲ ਰਿਹਾ ਅਮਰੂਦਾਂ ਦਾ। ਮੌਸਮ ਦੇ ਜਦੋਂ ਚੱਲ ਰਹੇ ਮੌਸਮ ਦੇ ਵਿੱਚ ਅਸੀਂ ਫਲ ਖਾਂਦੇ ਹਾਂ ਅਤੇ ਉਹਦੇ ਵਿੱਚ ਜ਼ਿਆਦਾ ਸਪਰੇਅ ਜਾਂ ਕੈਮੀਕਲ ਦੀ ਵਰਤੋਂ ਨਹੀਂ ਕਰਦੇ ਲੋਕ, ਕਿਉਂਕਿ ਮੌਸਮ ਦਾ ਹੁੰਦਾ, ਮੌਸਮ ਦੇ ਹਿਸਾਬ ਦੇ ਨਾਲ। ਆਮ ਅੱਜ ਕੱਲ੍ਹ ਦੇਖਦੇ ਹਾਂ ਆਪਾਂ ਨਾ, ਜਿਹੜੇ ਅਮਰੂਦਾਂ ਦੇ ਬੂਟੇ ਲੱਗੇ ਨੇ, ਮੋਟਰਾਂ ਦੇ ਲੱਗੇ ਨੇ, ਘਰਾਂ ਵਿੱਚ ਲੱਗੇ ਨੇ, ਉਹਨਾਂ ਨੂੰ ਵੀ ਫਲ ਹੈ ਜਿਹੜਾ ਇਹ ਲੱਗ ਗਿਆ, ਕਿਉਂਕਿ ਮੌਸਮੀ ਫਲ ਹੈ ਨਾ, ਮੌਸਮੀ ਫਲ ਹੀ ਖਾਓ। ਜਦੋਂ ਅਸੀਂ ਮੌਸਮ ਤੋਂ ਉਲਟ ਹੋ ਕੇ ਫਲ ਖਾਂਦੇ ਹਾਂ, ਸ਼ਾਇਦ ਉਹਦੇ ਵਿੱਚ ਕੈਮੀਕਲ ਹੋ ਸਕਦੇ ਨੇ, ਉਹ ਸਟੋਰੀ ਹੋ ਸਕਦਾ, ਤਾਜ਼ਾ ਨਹੀਂ ਮਿਲਦਾ। ਪਰ ਹੁਣ ਇਹ ਅਮਰੂਦ ਦਾ ਮੌਸਮ ਚੱਲ ਰਿਹਾ, ਜ਼ਰੂਰ ਅਮਰੂਦ ਦਾ ਸੇਵਨ ਕਰੋ ਤੁਸੀਂ, ਪੇਟ ਦੇ ਰੋਗਾਂ ਵਾਸਤੇ ਬਹੁਤ ਹੀ ਚੰਗਾ ਫਲ ਹੈ।